ਮਹਾਰਾਜ
ਖੁੱਚਾਂ ਮੈਂ ਖੁੱਚਾਂ ਦੇ ਮਾਰੇ ਦੇ ਸਾਲੇ ਖੁੱਚਾਂ ਦੇ ਮਾਰ ਕਰੀ।
ਜੀ ਇੱਕ ਬ- ਇੱਕ ਬੇਨਤੀ
ਮੈਂ ਤੈਨੂੰ ਇਹ ਗੱਲ ਕਹਿਣਾ ਵੀ ਤੂੰ ਦੱਸ
ਸ਼ਕਤੀ ਹੈਗੀ ਆ।
ਇੱਕ ਇੱਕ ਬੇਨਤੀ ਸੁਣਿਆ ਮਹਾਰਾਜ ਵੱਡੇ ਜੀ ਇੱਕ ਬੇਨਤੀ ਸੁਣਿਆ ਮਹਾਰਾਜ।
ਤੂੰ ਦਸਮ ਪਾਤਸ਼ਾਹ ਵਾ। ਤੈਨੂੰ ਇਹਨੇ ਕਿਹਾ ਹੀ ਸਹੀ ਲਾ ਲਾ
ਉੱਥੇ ਕੁ- ਕੁੱਤਾ ਬੈਠਾ ਉੱਥੇ ਕੁੱਤਾ ਬੈਠਾ ਉੱਥੇ ਮਹਾਰਾਜ ਕੋਈ ਮਹਾਰਾਜ ਜੀ ਹੋਈ ਪੁੱਛ ਸੁਣ ਲਓ
ਬਾਟੇ ਵਾਲੀ ਗੱਲ ਨਹੀਂ ਨਹੀਂ ਰੁਕ ਜਾਓ ਰੁਕ ਜਾਓ। ਬਾਟੇ ਵਾਲੀ ਗੱਲ ਕਹੀ ਰੁਕ ਰੁਕ ਹੁਣ ਜ਼ਿਆਦਾ ਨਾ ਬੋਲੀ ਹੁਣ
ਤੁਲਿਆ ਓਏ ਬਾਟੇ ਵਾਲੀ ਗੱਲ
ਕਹੀ ਕਹੀ
ਉੱਥੇ ਕੁੱਤਾ ਬੈਠਾ ਤੇ
ਇੱਧਰ ਆ
ਕਹਿੰਦਾ ਮੈਂ ਮੈਂ ਇਹ ਗੱਲ ਕਹੀ, ਮੈਂ ਕਿਹਾ ਵੀ ਅਹ ਕਹਿੰਦਾ ਇਹ ਬਾਟਾ ਅ, ਮੈਂ ਨਾ ਇਦਾਂ ਹੀ ਤਿਆਰ ਕਰਕੇ ਨਾ, ਤੇ ਕਹਿੰਦਾ ਜੇ ਅੰਮ੍ਰਿਤ ਉਹੀ ਉਹਨਾਂ ਬ- ਬਾਟਿਆਂ ਨੂੰ ਜਿਹੜਾ ਬਾਟੇ ਵਿੱਚ ਅੰਮ੍ਰਿਤ ਤਿਆਰ ਕਰਕੇ ਤੇ ਕੀੜੀਆਂ ਨੂੰ ਛਕਾਤਾ ਨਾ ਤੇ ਉਹ ਸ਼ੇਰ ਬਣ ਜਾਣਗੀਆਂ।
ਹਟ ਜਾ
ਲਾਗੇ ਇੱਥੇ ਕੁੱਤਾ ਪਿਆ ਸੀ, ਚੇਤਾ ਵਾ?
ਆ ਕੁੱਤੇ ਨੂੰ ਇਹਨੇ ਸਗੋਂ ਮੈਨੂੰ ਆਖਿਆ ਜੇ ਮਹਾਰਾਜ
ਤੇ ਮੈਂ ਕਿਹਾ ਮੈਂ ਕਿਹਾ ਫਿਰ
ਤੇ
ਆਂਦਾ ਨੂੰ
ਕੁੱਤੇ ਨੂੰ ਮੈਂ
ਤੂੰ ਦੱਸ
ਸ਼ਕਤੀ ਬਣਾ ਦੇ ਮੈਂ ਸ਼ਕਤੀ ਕਿਸ
ਕਿਹਾ ਕੁੱਤੇ ਨੂੰ ਵੀ
ਤੂੰ ਕਿੱਦਾਂ
ਤਰ੍ਹਾਂ ਬਣਾ ਦਾਂਗਾ
ਪਿਆ ਕੇ ਸ਼ੇਰ ਬਣਾ ਦੇ
ਕੀੜੀਆਂ ਨੂੰ ਛਕਾ ਕੇ ਸ਼ੇਰ ਬਣਾ ਦੇਗਾ? ਕੌਣ ਆ ਤੂੰ?
ਮਹਾਰਾਜ ਮੈਂ ਮੈਂ ਕੀ ਆਖਿਆ ਇਹਨੂੰ ਕੋ
ਕੀ ਆ ਉਧਰ ਤੇਰੇ ਕੋਲ ਅਥਾਰਟੀ ਕੀ ਆ? ਤੂੰ ਪੰਜਾਂ ਸਿੰਘਾਂ ਦੇ ਵਿੱਚੋਂ ਆ, ਪੰਜ ਪਿਆਰਾ ਵਾ, ਜਾਂ ਤੂੰ ਕੋਈ ਮਹਾਂਪੁਰਖ ਆ?
ਮਹਾਰਾਜ ਅਸੀਂ
ਜਾਂ
ਪੰਜ ਸਿੰਘ ਵੀ ਆਂਦੇ ਜੇ
ਮਹਾਂਪੁਰਖ ਸਾਧੂ
ਤੂੰ ਕੀ ਆ
ਮੰਨ ਲੈਂਦੇ
ਸੰਤਾਂ ਨੂੰ ਮੰਨਣ ਵਾਲੇ, ਅਸੀਂ ਸੰਤ ਸਿਪਾਹੀ ਅਸੀਂ ਵੀ ਰੱਬ ਦੇ ਨਾਂ ਤੇ ਆ।
ਤੇ ਤੂੰ ਕੀ ਆ ਫਿਰ? ਨਹੀਂ, ਤੂੰ ਸਿੱਖ ਹੀ ਆ ਨਾ ਆਪਣੇ ਨੂੰ ਮੰਨਦਾ ਦਸਮ ਪਾਤਸ਼ਾਹ ਦਾ ਪੁੱਤ ਹੀ ਆ ਨਾ।
ਹਾਂਜੀ ਅਸੀਂ ਗੁਰੂ ਨਾਨਕ ਪਾਤਸ਼ਾਹ ਦਸਵੇਂ ਪਾਤਸ਼ਾਹ ਦੇ ਬੱਚੇ ਹੁਣ ਮੰਨਣ ਦੇ ਮਹਾਰਾਜ। ਮੰਨਦੇ ਜੀ ਅਸੀਂ।
ਮੰਨਦਾ ਪੁੱਤ ਦਾ? ਜੇ ਤੂੰ ਉਹਦਾ ਪੁੱਤ ਮੰਨਦਾ ਆਪਣੇ ਨੂੰ ਫਿਰ ਤੂੰ ਇਹ ਕਿਸ ਤਰ੍ਹਾਂ ਕਹਿੰਦਾ ਵੀ ਮੈਂ ਦਸਮ ਪਾਤਸ਼ਾਹ ਵਾਂ?
ਹਾਂਜੀ। ਮਹਾਰਾਜ ਜੀ ਕੀਤਾ ਤੁਹਾਡੇ ਵਿੱਚ ਪਰਦਾਖਲ ਕੀਤਾ ਮੇਰੇ ਚ ਕਿ- ਚਲੋ ਹੋ ਵੀ ਸਕਦਾ ਜਿੱਥੇ ਮਰਜ਼ੀ ਹੋ ਸਕਦਾ
ਕਲਯੁਗ ਦੇ ਵਿੱਚ ਨਹੀਂ
ਉਹ ਤੇਰੇ ਦਿਮਾਗ 'ਚ ਕੋਈ
ਮਹਾਰਾਜ
ਤੇ ਤੈਨੂੰ ਮੈਂ ਨਾ
ਨੁਕਸ ਆ ਗਿਆ ਓਏ
ਮਹਾਰਾਜ ਨਹੀਂ ਮਹਾਰਾਜ ਮੈਂ
ਮੈਂ ਵੇਖ ਕਿੱਡੇ ਪਿਆਰ ਨਾਲ ਸਮਝਾਉਣ ਡਿਆ ਈ।
ਉਹ ਗੱਲ ਹੀ
ਇਹਨੂੰ ਭਾਓ ਗੱਡੀ 'ਚ ਤੇ ਕਰਾਓ
ਤੁਸੀਂ
ਇਹਨੂੰ ਕਰ
ਪਰਚਾ
ਰੱਬ ਜੇ
ਇਹਨੂੰ 2 ਮਿੰਟ ਦਿਓ
ਇਹ ਹਲੋ
ਤੁਸੀਂ ਹੁਣ ਸਾਧੂ ਸੰਤ ਆਏ ਜੇ ਮਹਾਰਾਜ।
ਇਹਨੂੰ
ਲੋੜ ਨਹੀਂ ਇਹਨੂੰ ਭਾਓ ਸਰਦਾਰ ਜੀ ਗੱਡੀ 'ਚ ਅਸੀਂ ਦਿੰਦੇ ਹਾਂ ਦਰਖਾਸਤ ਇੱਥੇ ਕਰੋ ਪਰਚਾ ਬਸ
ਤੁਸੀਂ ਰੱਬ ਦੀ ਸੁਣੋ ਗੱਲ ਮੇਰੀ ਵੇਖੋ ਮਹਾਰਾਜ।
ਉਹ ਮਾਫੀ ਮੰਗ।
ਮਹਾਰਾਜ ਮਾਫੀ ਮੈਂ ਤਾਂ ਮੰਗੀ ਆ ਤੁਸੀਂ ਦੱਸੋ ਮੈਂ
ਨਹੀਂ ਨਹੀਂ ਕੋਈ ਮਾਫੀ ਨਹੀਂ ਆ
ਜਿਹੜੀ ਬਾਬੇ ਗੱਲ
ਮਾਫੀ ਵਾਲਾ ਕੰਮ ਹੀ ਨਹੀਂ ਕਰਨ ਦੇ ਤੁਹਾਡੇ ਸਾਹਮਣੇ।
ਤੂੰ ਨਾ ਪਤਾ ਕਰੀਏ
ਮਹਾਰਾਜ ਨਹੀਂ ਮਹਾਰਾਜ ਤੁਹਾਡੇ ਜੀ ਆਖਣਾ ਮੈਂ
ਆਪਾਂ ਗੱਡੀ 'ਚ ਪਾਓ ਇਹਨੂੰ
ਤੇ ਇਹ ਤੇ ਜਿਹਦੇ ਵਿੱਚ ਮਰਜ਼ੀ ਕਰੀ ਜਾਊ।
ਹੋਇਆ ਹੈਲੋ
ਤੂੰ ਚੱਲ ਕਰ ਬਹੁਤਾ
ਬਾਬਾ ਜੀ ਨਾ
ਮੇਰੀ ਗੱਲ
ਤੂੰ ਤੇਰੇ ਦਿਮਾਗ 'ਚ
ਕੋਈ ਗੱਲ ਨਹੀਂ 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 ਕੋਈ
ਨਹੀਂ ਨਹੀਂ
ਨੁਕਸ ਹੈਗਾ ਕੋਈ
ਗੱਲ ਨਹੀਂ ਹਾਂ
ਗੁਰਦੇਵ ਸਿੰਘ ਇਹ ਨਾ ਗੱਲ ਤੂੰ ਕਰ ਪਤਾ ਕਿਉਂ
ਬਾਰ-ਬਾਰ ਇੱਕੋ ਬਕਵਾਸ ਕਰੀ ਤੁਰੀ ਜਾਨਾ ਕਰੀ ਤੁਰੀ ਜਾਨਾ ਤੇ ਤੇਰੇ ਨਾਲ ਪਤਾ ਨਹੀਂ ਇੰਨੀਆਂ
ਉਹਨੂੰ ਆਖ ਖਾਲਸਿਓ ਗਲਤੀ ਹੋ ਗਈ ਮਾਫੀ ਦਿਓ।
ਮਹਾਰਾਜ ਮੈਂ ਕੋਈ ਵੀ ਨਹੀਂ ਗੱਲ ਕੀਤੀ ਕੋਈ ਮੈਂ ਫੇਰ
ਗੱਲਾਂ ਕਰ ਕਿਤਨਾ ਦਿੱਤੀਆਂ ਵਾ
ਤੇ ਨਾ ਤੂੰ ਇਹ ਸ਼ੁਕਰ ਕਰ ਵੀ ਸਿਰਫ ਤੇਰੇ ਨਾਲ ਬਚਨ ਹੋਣ ਡਿਆ।
ਮਾਫੀ ਮੰਗਦੇ ਆ ਵੀ ਚਲੋ ਕੋਈ ਹਾਂਜੀ। ਛਤ ਮਹਾਰਾਜ ਜੀ ਅਸੀਂ ਤੁਹਾਨੂੰ ਫੇਰ ਮਹਾਰਾਜ ਰੱਬ ਮੰਨ ਕੇ ਤੁਹਾਨੂੰ ਬੱਚੇ ਬ- ਕੀਤਾ ਵੀ ਚਲੋ ਮਹਾਰਾਜ ਤੁਸੀਂ ਆ ਗਏ ਜੇ, ਅਸੀਂ ਤੁਹਾਨੂੰ ਰੱਬ ਮੰਨਦੇ ਆ।
ਤੇ ਤੂੰ ਹਟ ਜਾ।
ਅਸੀਂ ਸਾਧੂਆਂ ਸੰਤਾਂ ਨੂੰ ਮੰਨਦੇ ਮਹਾਰਾਜ ਤੁਹਾਨੂੰ, ਤੁਸੀਂ ਸਾਨੂੰ ਆਏ ਦਲ ਪੰਥ ਦੇ ਫੌਜਾਂ ਸਾਧੂ ਸੰਤੀ ਸਾਡੇ ਵਾਸਤੇ ਤੁਸੀਂ ਆਏ ਜੇ ਜੇ ਤੁਸੀਂ ਸਾਡੇ ਕੋਲ ਆਏ, ਅਸੀਂ ਤੁਹਾਨੂੰ ਰੱਬ ਮੰਨਦੇ ਆ। ਹੋਰ ਦੱਸੋ ਕੀ ਆਂਦੇ?
ਬਾਬਾ ਜੀ ਅ- ਟਕਸਾਲ ਹੀ ਆਈ ਜਿਨ੍ਹਾਂ ਨੂੰ ਤੁਸੀਂ ਵੰਗਾਰਿਆ ਇਹ।
ਤੁਹਾਨੂੰ ਮੰਨਦੇ ਮਹਾਰਾਜ ਅਸੀਂ ਕਿਹਨੂੰ ਮੰਨਦੇ ਅਸੀਂ?
ਉਹ ਨਹੀਂ ਉਹ ਸਹੀ ਕਰ ਲਈਦਾ ਵਾ ਇਹਦੇ ਨੂੰ ਬੜੇ ਬੜੇ
ਤੁਹਾਡੇ ਨਾਲ ਹੀ ਮੰਨਦੇ ਮਹਾਰਾਜ।
ਜਿਹੜਾ ਤੈਨੂੰ ਲੱਗਦਾ ਨਾ
ਪਾਗਲ ਸਹੀ ਕੀਤੇ ਨੇ
ਹਾਂਜੀ।
ਵੀ ਇਹ ਐਵੇਂ ਚੱਲ ਜਾਣਗੇ ਇਦਾਂ ਹੀ, ਵੀ ਮੈਂ ਇਹ ਕਹਾਂ ਵੀ ਸਾਲਾ ਕਮਲਾ ਹੈਗਾ, ਛੱਡੋ ਖੇੜਾ।
ਨਹੀਂ ਮਹਾਰਾਜ, ਅਸੀਂ ਤੁਹਾਨੂੰ
ਦਿਮਾਗ ਐਨ ਸੈੱਟ ਕਰ ਦਿਆਂਗੇ।
ਅਸੀਂ ਮਹਾਰਾਜ ਤੁਹਾਨੂੰ ਆਖ ਸਕਦੇ ਹਾਂ।
ਐ ਰੇਂਜ ਆਊਗਾ ਦਿਮਾਗ ਤੇਰਾ ਪੂਰਾ ਰੇਂਜ ਆ ਜਾਊਗਾ ਹਾਂ
ਅਸੀਂ ਨਹੀਂ ਮਹਾਰਾਜ ਤੁਹਾਨੂੰ ਮਾੜਾ ਚੰਗਾ ਕਹਿ ਦੇ ਤੁਸੀਂ ਤਾਂ ਤੁਹਾਨੂੰ ਤੁਹਾਨੂੰ ਫੇਰ ਰੱਬ ਹੀ ਮੰਨਣ ਦੇ ਤੁਹਾਨੂੰ।
ਨਹੀਂ, ਤੇਰੀ ਜ਼ਰੂਰਤ ਵੀ ਨਹੀਂ ਹੈਗੀ ਵੀ ਤੂੰ ਕਵੇਂ।
ਨਹੀਂ ਆਂਦੇ ਮਹਾਰਾਜ, ਅਸੀਂ ਕੀ ਆਖਿਆ ਅਸੀਂ ਨਾਲ ਨਹੀਂ ਆਂਦੇ ਮਹਾਰਾਜ।
ਕਿਉਂਕਿ ਸਾਨੂੰ ਨਹੀਂ ਕਹਿਣਾ, ਤੂੰ ਬਾਣੀ ਨੂੰ ਕਹਿਣਾ ਵਾ।
2 ਮਿੰਟ ਰੁਕੋ ਉਹ ਐਸਐਸ ਸਾਹਿਬ ਕਹਿੰਦੇ ਉੱਥੇ ਲਿਆਓ ਇਹਨੂੰ ਬਾ ਯਾਰ ਵਿੱਚ ਆਪਣੇ ਇਹਨੂੰ ਲੈ ਜਾਓ।
ਇਹਨੂੰ ਨਾ ਇਹਨੂੰ ਗੱਡੀ ਪਾਓ।